ਘੱਟ 5-4 ਦਿਨ ਹੀ ਬਾਕੀ ਹੈਗੇ, 25 7.5 ਮਹੀਨਿਆਂ ਦੀ ਗੱਭਣ ਆ ਗਈ ਮਿੱਤਰੋ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਜਸਵਿੰਦਰ ਕੋਲੇ ਪਹੁੰਚੇ ਹੋਏ ਆਂਗੇ। ਬਾਈ ਜਸਵਿੰਦਰ ਕੋਲੇ ਨਾ ਮਿੱਤਰੋ ਇੱਕ ਤਾਂ ਆ ਗਈ ਪਹਿਲਾ ਸੂਆ ਸੂਣ ਵਾਲੀ ਬਹਿੜ ਤੇ ਇੱਕ ਇਧਰਲੇ ਪਾਸੇ ਵੀ ਆ ਗਈ ਬਹਿੜ ਜਿਹੜੀ ਇਹਨੇ ਵੀ ਪਹਿਲਾ ਸੂਆ ਸੂਣਾ ਹੈ। ਤੇ ਇਹਦਾ ਘੱਟੋ ਘੱਟ ਮੈਨੂੰ ਐਂ ਲੱਗਦਾ ਵੀ ਬਾਈ ਤੋਂ ਬਾਕੀ ਦਾ ਕਨਫਰਮ ਆਪਾਂ ਬਾਈ ਤੋਂ ਕਰ ਲਾਂਗੇ, ਘੱਟੋ ਘੱਟ 1.5 ਕੁ ਮਹੀਨਾ ਇਹਦਾ ਵੀ ਬਾਕੀ ਆ। ਤੇ ਜਿਹੜੀ ਆਹ ਵਹਿੜ ਆ ਗਈ ਨਾ, ਤੇ ਇਹਦਾ ਕੱਦ ਕਾਠ ਨੋਟ ਕਰ ਲਓ, ਚੰਗੇ ਕੱਦ ਕਾਠ ਵਾਲੀ। ਬਾਕੀ ਬਾਈ ਦਾ ਜੇ ਗੱਲ ਕਰੀਏ ਨਾ, ਇਧਰਲੇ ਪਾਸੇ ਤੁਸੀਂ ਫਾਰਮ ਦਿਖਾ ਦੇਣਾ ਮੈਂ ਤੁਹਾਨੂੰ। ਇਹ ਇਧਰਲੇ ਪਾਸੇ ਬਾਈ ਦੀਆਂ ਜਿਹੜੀਆਂ ਵੱਛੀਆਂ ਆ ਗਈਆਂ ਗਾਵਾਂ ਦੀਆਂ, ਤੇ ਇਹ ਦੇਖ ਲਓ ਮਿੱਤਰੋ ਆਪਾਂ ਇਹ ਫਾਰਮ ਆ ਗਿਆ ਬਾਈ ਦਾ। ਤੇ ਆਜੋ ਆਪਾਂ ਨਾ ਉਹਨਾਂ ਨਗਾਂ ਦੀ ਜਾਣਕਾਰੀ ਆਪਾਂ ਤੁਹਾਨੂੰ ਲੈ ਕੇ ਦਿੰਨੇ ਹੈਗੇ। ਤੇ ਬਾਕੀ ਜੇ ਤੁਹਾਨੂੰ ਇਹਨਾਂ ਵਹਿੜਾਂ ਦੇ ਰੇਟ ਚੰਗੇ ਲੱਗੇ, ਕਮੈਂਟ ਕਰਕੇ ਦੱਸਿਓ ਜਰੂਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਤੁਸੀਂ ਆਪਦਾ ਨਾਮ ਦੱਸੋਗੇ?
ਮੇਰਾ ਨਾਮ ਜਸਵਿੰਦਰ ਸਿੰਘ ਬਾਈ ਜੀ, ਪਿੰਡ ਮਾਖਾ ਚਹਿਲਾ, ਉਹਦੇ ਲਵੇ ਹੋਈ ਨਰਸਿਮਰਾ, ਪਿੰਡ ਮਾਖਾ ਚਹਿਲਾ, ਜ਼ਿਲ੍ਹਾ ਮਾਨਸਾ।
ਠੀਕ ਹੈ।
ਹਾਂਜੀ।
ਪਿੰਡ ਆ ਗਿਆ ਮਿੱਤਰੋ ਮਾਖਾ ਚਹਿਲਾ, ਜ਼ਿਲ੍ਹਾ ਮਾਨਸਾ ਤੇ ਰੱਲੇ ਦੇ ਕੋਲੇ ਆ ਗਿਆ, ਹਨਾ?
ਰੱਲੇ ਕੋਲੇ ਰਹਿੰਦਾ।
ਠੀਕ ਆ। ਅੱਛਾ ਬਾਈ ਜਸਵਿੰਦਰ, ਆਹ ਜਿਹੜੀਆਂ ਆਪਾਂ ਨਗ ਦਿੰਨੇ ਦੋਨੇ, ਤੇ ਇਹ ਆਪਦੇ ਘਰ ਦੇ ਆ ਕਿ ਲਿਆਂਦੇ ਹੋਏ ਆ?
ਹਾਂਜੀ। ਘਰ ਦੇ ਆ ਬਾਈ, ਦੋਨੇ ਘਰ ਦੇ ਆ।
ਦੋਨੇ ਘਰ ਦੀਆਂ ਆ ਗਈਆਂ।
ਹਾਂਜੀ, ਹਾਂਜੀ।
ਠੀਕ ਆ। ਜਿਹੜੀ ਪਹਿਲੇ ਨੰਬਰ ਦੇ ਉੱਤੇ ਆਹ ਵਹਿੜ ਆ ਗਈ ਬਾਈ, ਇਹ ਵਹਿੜ ਦਾ ਪਤਾ ਕੋਈ ਕਿਹੜੇ ਸੀਮਨ ਦੀ ਆ ਜਾਂ ਕਿਹੜੇ ਸੀਮਨ ਤੋਂ ਗੱਭਣ ਆ?
ਹਾਂਜੀ। ਇਹ ਬਾਈ ਜੀ ਗੱਭਣ ਤਾਂ ਹੈਗੀ ABS ਤੋਂ ਬਾਈ ਜੀ।
ਠੀਕ ਹੈ।
ਹਾਂਜੀ, ਉਹਦਾ ਆਪਣੇ ਕੋਲ ਸਟਰਾ ਵਗੈਰਾ ਸਭ ਕੁਝ ਪਿਆ।
ਠੀਕ ਹੈ।
ਹਾਂਜੀ।
ਤੇ ਆਪ ਬਾਈ?
ਆਪ ਬਾਈ ਇਹ ਆਪਣੇ ਕੋਲੇ ਮਗਰ ਆਈ ਸੀ, ਆਪਾਂ ਨੂੰ ਇਹਦੇ ਆਪ ਦੇ ਬਾਰੇ ਨਹੀਂ ਪਤਾ, ਆਪਣੇ ਕੋਲੇ ਗਾਂ ਆ ਕੇ ਸੂਈ ਸੀ ਇਹ।
ਅੱਛਾ।
ਇਹਦੀ ਮਾਂ ਲਿਆਂਦੀ ਸੀ ਆਪਾਂ ਨੇ।
ਮਾਂ ਲਿਆਂਦੀ ਸੀ।
ਹਾਂ, ਉਹਦੀ ਵੀ ਮਾਂ, ਇਹਦੀ ਮਾਂ ਦੋਨੇ ਲਿਆਂਦੀਆਂ ਸੀ।
ਦੋਨੇ ਲਿਆਂਦੀਆਂ ਸੀ।
ਹਾਂਜੀ, ਇਹਦੀ ਮਾਂ ਥੱਲੇ ਹੈਗਾ ਜੀ 35 ਕਿਲੋ ਦੁੱਧ।
ਠੀਕ ਆ।
ਹਾਂਜੀ।
ਤੇ ਜਿਵੇਂ ਹੁਣ ਇਹਦੀ ਆਪਾਂ ਗੱਲ ਕਰ ਲਈਏ ਵੀ ਪਹਿਲੇ ਸੂਏ ਕਿੰਨਾ ਦੁੱਧ ਪਾ ਦੂਗੀ?
ਦੁੱਧ ਪਾ ਦੂ ਬਾਈ 25 ਤੋਂ 28 ਕਿਲੋ ਦੁੱਧ ਮੌਜਾਂ ਨਾਲ।
25 ਕਿਲੋ।
ਮੌਜਾਂ ਨਾਲ।
ਠੀਕ ਆ।
ਹਾਂਜੀ।
ਲੈ ਫਿਰ ਖੋਲ ਨਾ ਕਰਾਂ, ਆਪਾਂ ਤੋਰ ਕੇ ਦਿਖਾਈਏ। ਬਾਕੀ ਤਾਂ ਨਾ ਮਿੱਤਰੋ ਜੇ ਮੈਂ ਤੁਹਾਨੂੰ ਗੱਲ ਦੱਸਾਂ, ਇਹਦੀ ਅਡਰ ਦੀ ਕੁਆਲਿਟੀ ਚੈੱਕ ਕਰ ਲਓ, ਐਨ ਪੂਰਾ ਸੋਹਣਾ ਥਣ ਲੇਵਾ ਗਾ।
ਫਿਕਸ ਅਡਰ ਦੀ ਐਵਰੇਜ ਜਮਾ।
ਇਹ ਆ ਦੇਖ ਲਓ। ਬਾਕੀ ਲਿਆ ਬਾਈ ਕਰਾਂ, ਇਹ ਫਿਕਸ ਅਡਰ ਵਾਲੀ ਆ ਗਈ ਬਾਈ ਕਹਿੰਦਾ ਗਾਂ। ਅੱਛਾ ਬਾਈ, ਕਿੰਨੇ ਦਿਨ ਲੈ ਜੂਗੀ ਇਹ ਵਹਿੜ?
ਇਹ ਬਾਈ ਬਸ ਮੇਰਾ 5-4 ਦਿਨ ਹੀ ਲਊ।
ਠੀਕ ਆ।
ਹਾਂ।
ਲੈ ਵੀ ਹੁਣ ਨਾ ਤੁਸੀਂ ਇਸ ਵਹਿੜ ਦਾ ਲੇਵਾ ਚੈੱਕ ਕਰ ਲਓ। ਬਾਈ ਕਹਿੰਦਾ ਵੀ ਇਹ ਵਹਿੜ ਨੇ ਨਾ ਘੱਟੋ ਘੱਟ 5-4 ਦਿਨ ਹੀ ਬਾਕੀ ਹੈਗੇ, 25-26 ਕਿਲੋ ਦੁੱਧ ਖੁੱਲ੍ਹਾ ਪਾਉਣਾ। ਬਾਕੀ ਲੇਵੇ ਦੀ ਫਿਟਿੰਗ ਫੁਟਿੰਗ ਬਹੁਤ ਜ਼ਿਆਦਾ ਚੰਗੀ ਆ। ਲਿਆ ਬਾਈ ਜਸਵਿੰਦਰ, ਇੱਧਰ ਹੀ ਮੋੜ ਲਿਆ ਕਰਾਂ। ਇਹ ਆ ਇੱਕ ਵਾਰੀ ਨੋਟ ਫੇਰ ਕਰ ਲਓ ਮਿੱਤਰੋ ਤੁਸੀਂ। ਬਾਕੀ ਹੁਣ ਨਾ ਜੱਜਮੈਂਟ ਕਰ ਲਓ ਕੱਦ ਕਾਠ ਦੀ ਤੇ ਲੰਮੀ ਤੁਸੀਂ। ਬਾਕੀ ਥਣ ਲੇਵੇ ਦੀ ਜਿਹੜੀ ਹੈਗੀ ਆ ਉਹ ਤੁਹਾਡੇ ਸਾਹਮਣੇ ਆ ਗਈ ਜਮਾ, ਪੂਰੇ ਫਿੱਟ ਲੇਵੇ ਵਾਲੀ ਵਹਿੜ ਆ। ਲੈ ਜਾ ਬਾਈ, ਬੰਨ੍ਹ ਦੇ ਕਰਾਂ। ਇਹ ਲੈ ਚੱਲ, ਲੈ ਚੱਲ। ਬਾਕੀ ਜਿਵੇਂ ਗੱਲ ਕਰੀ ਆ ਬਾਈ ਨੇ ਹਨਾ ਵੀ ਇਹ ਗਾਂ ਲਿਆਂਦੀ ਸੀ ਬਾਈਆਂ ਨੇ, ਤੇ ਉਹਦੇ ਜੇ ਗੱਲ ਕਰੀਏ ਇੱਥੇ ਆ ਕੇ ਜਨਮ ਲੈਤਾ ਸੀ ਇਹਨੇ ਵੱਛੀ ਨੇ।
ਅੱਛਾ ਬਾਈ ਜਸਵਿੰਦਰ, ਜੇ ਰੇਟ ਦੀ ਗੱਲ ਕਰੀਏ ਇਹਦਾ, ਫਿਰ ਆਪਾਂ ਰੇਟ ਕਿੰਨਾ ਕਰਤਾ?
ਰੇਟ ਇਹਦਾ ਬਾਈ ਜੀ 1 ਲੱਖ ਰੁਪਈਆ ਬਾਈ ਜੀ ਪੂਰਾ।
ਅੱਛਾ, ਠੀਕ ਆ,
ਹਾਂ, ਪੂਰੀ ਠੰਡੀ ਸੀਲ ਆ, ਇਹੋ ਜਿਹੀ ਗੱਲ ਨਹੀਂ, ਜਿਵੇਂ ਮਰਜ਼ੀ ਬੈਠੀ ਜਾਓ ਥੱਲੇ ਹਨਾ, ਕੋਈ ਚੱਕਰ ਹੀ ਨਹੀਂ ਹੈਗਾ।
ਠੀਕ ਹੈ, ਚਲੋ ਠੀਕ ਹੈ।
ਐ ਨਹੀਂ ਹੈਗੀ ਵੀ ਲੱਤ ਮਾਰ ਜੂ ਕੋਈ, ਠੰਡੀ ਸੀਲ ਆ ਜਮਾਂ।
ਤੇ ਜਿਵੇਂ ਇੱਧਰਲੀ ਆਪਾਂ ਵਹਿੜ ਦੀ ਗੱਲ ਕਰ ਲਈਏ ਹੁਣ, ਵੀ ਇਸ ਵਹਿੜ ਦਾ ਪਹਿਲਾਂ ਤਾਂ ਵੀ ਸੂਣਾ ਤਾਂ ਭਲੂਣੀ ਇਹਨੇ, ਕਿੰਨੇ ਚਿਰ ਦੀ ਇਹ ਪ੍ਰੈਗਨੈਂਟ ਆ ਗਈ?
ਹਾਂਜੀ, ਹਾਂ ਭਲੂਣ ਹੀ ਸੂਣਾ ਵੀਰੇ। ਇਹਦੇ ਵੀਰੇ 1.5 ਕੁ ਮਹੀਨਾ ਰਹਿ ਗਿਆ।
ਬਸ 1.5 ਤੋਂ 2 ਮਹੀਨਿਆਂ ਦੇ ਵਿੱਚ ਵਿੱਚ,
ਹਾਂ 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 ਹਾਂ, 2 ਮਹੀਨੇ ਤਾਂ ਲੈਂਦੀ ਨਹੀਂ, ਡੇਢ ਕੀ ਰਹਿ ਗਿਆ।
ਡੇਢ ਕੀ ਰਹਿ ਗਿਆ।
ਹਾਂ ਹਾਂ ਹਾਂ।
ਠੀਕ ਆ। ਤੇ ਇਹ ਫਿਰ ਹੁਣ ਇਹ ਕਿੰਨਾ ਕੁ ਦੁੱਧ ਪਾ ਦੂ ਬਈ ਜਦੋਂ ਇਹਨੇ ਸੂਣਾ ਹੋਇਆ?
ਇਹ ਦੁੱਧ ਬਾਈ ਇੱਕ ਪਾ ਦੂਗੀ 18-20 ਕਿਲੋ ਹੀ ਮੌਜਾਂ ਨਾਲ, ਮੌਜਾਂ ਨਾਲ, ਮੌਜਾਂ ਨਾਲ।
18-20 ਕਿਲੋ। ਇਹਦਾ ਵੀ ਨਹੀਂ ਪਤਾ ਸੀਮਨ ਦਾ।
ਨਾ ਇਹਦਾ ਨਹੀਂ ਸੀਮਨ ਦਾ ਪਤਾ, ਇਹਦੇ ਵੀ ABS ਦਾ ਭਰਾਇਆ ਹੋਇਆ ਹੈਗਾ ਆਪਾਂ ਨੇ।
ਠੀਕ ਆ। ਅੱਛਾ, ਮਤਲਬ ਸੀਮਨ ਚੰਗੇ ਭਰਾਏ ਆ।
ਹਾਂ, ਸੀਮਨ ਆਪਾਂ ABS ਦਾ ਵਰਤਿਆ ਪਿਛਲੀ ਵਾਰ, ਐਤਕੀ PDF ਦਾ ਵਰਤਾਂਗੇ ਹਾਂ।
ਹਾਂ, ਠੀਕ ਹੈ,
ਪਿਛਲੀ ਵਾਰ ਜਿੰਨੇ ਆਪਣੇ ਕੋਲੇ ਸੂਈਆਂ ਨੇ ਸਾਰੀਆਂ ਮੰਨ ਲਓ, ਇਹ 'ਚ ਦੋ ਬੱਚੀਆਂ ਜਿਹੜੀਆਂ ਆਈਆਂ ਨੇ ਸਾਰੀਆਂ ABS ਦੇ ਨੇ ਆਪਣੇ ਕੋਲੇ।
ABS ਦੀਆਂ।
ਆਹ ਬੱਚੀਆਂ ਆਈਆਂ ਨੇ ਜਿਹੜੀਆਂ, ਇਹ 'ਚ ਦੋ ਮੰਨ ਲਓ PDF ਦੀਆਂ ਨੇ।
ਠੀਕ ਆ।
ਹਾਂਜੀ,
ਲੈ ਫਿਰ ਖੋਲ ਕੇ ਰਾਂ ਫਿਰ ਇਹ ਵੀ ਆਪਾਂ ਤੋਰ ਕੇ ਦਿਖਾ ਦਈਏ। ਮਿੱਤਰੋ ਮੈਂ ਇੱਕ ਗੱਲ ਤੁਹਾਨੂੰ ਦੱਸਦਾ, ਬਾਈ ਦੇ ਉਧਰ ਫਾਰਮ ਦੇ ਵਿੱਚੋਂ ਅੱਜ ਇਹ ਮੇਰੇ ਸਾਹਮਣੇ ਹੀ ਨਵਾਈ ਆ, ਤੇ ਫਾਰਮ ਵਾਲੀ ਵਹਿੜ ਦੀ ਨਿਸ਼ਾਨੀ ਤੁਹਾਨੂੰ ਮੈਂ ਦੱਸ ਦਿੰਦਾ। ਜਿਵੇਂ ਆਪਾਂ ਗੱਲ ਕਰ ਲਈਏ, ਆਹ ਦੇਖੋ ਪੱਟਾਂ ਦੇ ਦਾਗ ਹਜੇ ਹੁਣ ਜਿਹੜੇ ਇਹ ਨਾ ਗੋਹੇ ਦੇ ਹੁਣ ਹੋਏ ਆ, ਇਹ ਇੱਥੇ ਗੋਹਾ ਲੱਗਿਆ ਹੋਇਆ ਸੀ ਪਹਿਲਾਂ। ਜਸਵਿੰਦਰ ਸਹੀ ਹੈ ਨਾ?
ਹਾਂ ਹਾਂ ਬਾਈ, ਹਾਂ ਗੱਲ ਸਹੀ ਹੈ।
ਹਾਂ, ਲੈ ਵੀ ਥਣ ਲੇਵੇ ਤੋਂ ਜਿਹੜੀ ਹੋਊਗੀ, ਇਹ ਚਾਰ ਥਾਣੀ ਹੈ ਨਾ?
4 ਬਾਈ 4,
ਠੀਕ ਆ। ਲੈ ਵੀ ਆਹ ਜਿਹੜੀ ਵਹਿੜ ਆ ਗਈ ਨਾ, ਇਹ ਹੈਗੀ ਆ 6.5 ਮਹੀਨਿਆਂ ਦੀ ਗੱਭਣ ਆ ਗਈ, ਤੇ 7.5 ਦੀ ਬਣਦੀ ਆ ਸੱਚ।
7.5 ਦੀ ਵੀਰੇ।
ਹਾਂ, 7.5 ਮਹੀਨਿਆਂ ਦੀ ਗੱਭਣ ਆ ਗਈ ਮਿੱਤਰੋ। ਠੀਕ ਆ। ਇਹਦਾ ਫਿਰ ਜਸਵਿੰਦਰ ਫਿਰ ਕੀ ਭਾਅ ਕੀਤਾ ਹੈਗਾ?
ਇਹਦਾ ਬਾਈ ਜੀ 50,000 ਰੁਪਿਆ।
ਤੇ ਦੇਣ ਲੈਣ ਜਮਾ ਟਾਟਾ ਬਾਟਾ
ਕੋਈ ਗੱਲ ਨਹੀਂ, ਕਰ ਲਾਂਗੇ ਆਪਾਂ, ਕੋਈ ਗੱਲ ਨਹੀਂ,
ਦੱਸ ਦੇ ਫਿਰ, ਕੁਛ ਨਹੀਂ ਹੁੰਦਾ, ਮੱਥਾ ਨਾ ਮਾਰਨਾ ਪਵੇ।
ਕੋਈ ਗੱਲ ਨਹੀਂ, ਹੋਰ ਘਟਾ ਲਾਂਗੇ 1000 2000 ਹੋਰ ਬੋਲ।
ਠੀਕ ਆ।
ਹਾਂ,
ਲੈ ਚੱਲ ਕੇਰਾਂ। ਲੈ ਭਾਈ ਆ ਵੀ ਜਿਹੜੀ ਬਹਿੜ ਨੇ।
ਕੋਈ ਬਾਹਲਾ ਐ ਨਹੀਂ ਹੈਗੀ ਵੀ ਜਿਵੇਂ ਧੱਕਾ ਨਹੀਂ ਕਰਦੀ, ਠੰਡੀ ਸੀਲ ਆ, ਕੋਈ ਚੱਕਰ ਨਹੀਂ ਹੈਗਾ, ਜਿਵੇਂ ਮਰਜ਼ੀ ਤੋਰੀ ਫਿਰ।
ਠੀਕ ਆ।
ਉਹ ਨਹੀਂ ਹੈਗੀ ਵੀ ਹਾਂ ਵੀ ਛਾਲ ਮਾਰ ਕੇ ਗਾਹਾਂ ਲੰਘ ਜੂ।
ਨਹੀਂ ਲੋਟ ਆ ਵਹਿੜ ਤੇਰੀ ਮਿੱਤਰਾ, ਪਲੀ ਪੁਲੀ ਆ, ਚੰਗੀ ਆ। ਤੇ ਅੱਛਾ ਬਾਈ ਜਸਵਿੰਦਰ, ਨੰਬਰ ਕਿਹੜਾ ਚੱਲਦਾ ਆਪਣਾ?
ਨੰਬਰ ਵੀਰੇ ਆਪਣਾ ਚੱਲਦਾ 7889923400,
78899 23400।
23400। ਹਾਂਜੀ,
ਠੀਕ ਆ, ਬਸ ਇਹੀ ਨੰਬਰ ਲਾਉਣਾ ਨਾ ਆਪਾਂ।
ਹਾਂ ਹਾਂ, ਇਹੀ ਨੰਬਰ ਲਾਉਣਾ ਵੀਰੇ ਤੈਨੂੰ।
ਠੀਕ ਆ। ਤੇ ਲੋ ਵੀ ਮਿੱਤਰੋ, ਜਿਹੜੇ ਭਰਾਵਾਂ ਦੇ ਫਿੱਟ ਆ ਗਿਆ ਨਾ ਨਗ ਕੋਈ ਵੀ, ਤੇ ਬਾਈ ਦੇ ਇੱਥੇ ਤੁਸੀਂ ਫਾਰਮ ਤੇ ਆ ਜਾਓ, ਇੱਥੇ ਆ ਕੇ ਤਸੱਲੀ ਕਰ ਲਿਓ, ਤਸੱਲੀ ਕਰਕੇ ਕੋਈ ਵੀ ਨਗ ਜਿਹੜਾ ਹੈਗਾ ਤੁਸੀਂ ਲਿਜਾ ਸਕਦੇ ਹੋ। ਠੀਕ ਆ। ਤੇ ਕਿਵੇਂ ਲੱਗੀਆਂ ਮਤਲਬ ਵਹਿੜਾਂ ਤੁਹਾਨੂੰ ਦੱਸਿਓ ਫਿਰ। ਬਾਕੀ ਧੰਨਵਾਦ ਬਾਈ ਜਸਵਿੰਦਰ, ਓਕੇ।
ਓਕੇ, ਧੰਨਵਾਦ ਬਾਈ ਜੀ।